ਹਾਂਜੀ।
ਇਹ ਪਰ ਸਿਰ ਮਨਾਤਾ ਹੀ ਮੈਂ।
ਇੱਧਰ ਦੇਖੋ ਬਾਪੂ, ਇੱਧਰ ਕਰੀ, ਇੱਧਰ ਨੂੰ ਕਰੀ। ਇੱਧਰ ਦੇਖੋ ਵੀਰ, ਜੜਾਵਾਂ ਬਾਪੂ ਦੀਆਂ। ਇੱਧਰ ਦੇਖੋ, ਜੜਾਵਾਂ ਵੇਲੋ ਥੱਲੇ ਲੱਗਣ ਡਈਆਂ। ਆ ਗਿੰਦੂ ਬੰਨ ਪਰਨਾ ਖੋਲੀ ਬਾਪੂ, ਗਿੰਦੂ ਪਰਨਾ ਬੰਨ ਬਾਪੂ ਦੇ। ਹਾਂ, ਕੀ ਤੂੰ ਫੁੱਲ ਜਾਣਾ ਵਾ? ਹੈ ਆ ਬਾਪੂ ਦੇ ਬੰਨ ਜੜਾਵਾਂ ਬੰਨ ਦੇ,
ਛੱਡ ਪਰ ਇਹਨਾਂ ਚੀਜ਼ਾਂ ਨੂੰ ਦਫਾ ਕਰੋ।
ਪਰਨਾ ਬੰਨ ਦੇ ਉੱਪਰਲੇ ਬੰਨੇ।
ਬਾਪੂ ਜੀ ਨੂੰ ਕਰੋ।
ਆ ਵੇਖੋ ਬਾਪੂ ਜੀ, ਦੇਖੀ ਹੈਗਾ ਅੰਦਰ ਕੋਈ ਹੈ? ਹੈਗਾ ਕੋਈ? ਬਾਪੂ ਜੀ
ਬਾਹਰ ਆਓ,
ਆਇਓ ਬਾਹਰ ਮਾੜਾ ਜਿਹਾ। ਵਾਹਿਗੁਰੂ ਵਾਹਿਗੁਰੂ। ਬਾਪੂ ਜੀ ਏਦਾਂ ਬੈਠੇ ਝੁੱਗੀ 'ਚ ਬੈਠੇ ਜੀ?
ਬਾਹਰ ਆ ਜਾਓ ਮਾੜਾ ਜਿਹਾ।
ਆਇਓ ਬਾਹਰ, ਆਇਓ ਮਾੜਾ ਜਿਹਾ।
ਬਾਹਰ ਆ ਜਾਓ।
ਕਿੱਦਾਂ ਬੈਠੇ ਝੁੱਗੀ 'ਚ ਏਦਾਂ?
ਏਦਾਂ ਬਹੀਦਾ ਇੱਥੇ।
ਹੈ?
ਰਹੀਦਾ ਇੱਥੇ ਮੈਂ।
ਇੱਥੇ ਰਹਿੰਦੇ ਜੀ?
ਹਾਂ।
ਕਿਹੜਾ ਆਪਣਾ ਪਿੰਡ ਕਿਹੜਾ ਵਾ?
ਤਲਵੰਡੀ ਡੋਗਰਾ।
ਤਲਵੰਡੀ ਡੋਗਰਾ। ਆਇਓ ਬਾਹਰ, ਆਇਓ ਮਾੜਾ ਜਿਹਾ।
ਬਾਹਰ ਕੀ ਕਰਦਾ?
ਆਇਓ ਸਹੀ ਬਾਪੂ, ਤੇਰੀ ਪੋਤੀਆਂ ਹੀ ਆ। ਵੇਖੋ ਵੇਖ ਲਓ ਕਿੱਦਾਂ ਝੁੱਗੀ ਦੇ ਵਿੱਚ ਰਹਿ ਰਿਹਾ ਵਾ। ਪਾਟੀ ਪਈ ਆ, ਪੱਲੀਆਂ ਸਾਰੀਆਂ ਪਾਟੀਆਂ ਪਈਆਂ ਤੇ ਬਾਪੂ ਦੀਆਂ ਮੈਨੂੰ ਲੱਗਦਾ ਜੜਾਵਾਂ ਬਣੀਆਂ ਪਈਆਂ ਵਾ। ਆਇਓ ਬਜ਼ੁਰਗੋ, ਆਇਓ ਬਾਹਰ ਮਾੜਾ ਜਿਹਾ।
ਬਸ ਠੀਕ ਆ ਬੇਟਾ।
ਕੀ ਨਾਂ ਕੀ ਆਪ ਜੀ ਦਾ?
ਕੁਲਦੀਪ। ਕੁਲਦੀਪ।
ਹੈ?
ਕੁਲਦੀਪ।
ਤੇ ਇੱਥੇ ਕਾਹਤੋਂ ਰਹਿੰਦੇ ਜੀ?
ਇੱਥੇ ਰਹਿਣਾ ਮੇਰੇ ਬੱਚੇ ਦਾ।
ਕੀ ਗੱਲ ਆ, ਪਰਿਵਾਰ ਚ ਕੌਣ ਕੌਣ ਆ?
ਕੱਲਾ ਹੀ ਮੈਂ।
ਤੇ ਘਰ ਪਰਿਵਾਰ?
ਕੋਈ ਨਹੀਂ ਹੈਗਾ।
ਧੀਆਂ ਪੁੱਤ?
ਕੱਲਾ ਹੀ।
ਵਿਆਹ ਹੋਇਆ ਸੀਗਾ?
ਨਹੀਂ।
ਨਹੀਂ ਹੋਇਆ ਵਿਆਹ। ਤੇ ਫਿਰ ਰੋਟੀ ਪਾਣੀ ਕਿੱਥੋਂ ਛਕਦੇ ਜੀ?
ਛਕ ਲਈਦਾ ਕਿਤੇ।
ਹੈ?
ਛਕ ਲਈਦਾ ਕਿਤੇ।
ਤੇ ਆਹ ਕੀ ਹੈ, ਜੜਾਵਾਂ ਵਾ?
ਹਾਂ।
ਆਇਓ ਬਾਹਰ ਆਇਓ, ਤੇਰੇ ਪੁੱਤ ਆਏ ਆ, ਤੈਨੂੰ ਤੈਨੂੰ ਲੈਣ ਆਏ ਆ ਬਾਪੂ।
ਬਾਹਰ ਆ ਬਾਬਾ।
ਅੱਛਾ।
ਹਾਂ।
ਚੱਲ ਆ, ਤੈਨੂੰ ਲੈ ਜਾਣਾ ਅੱਜ।
ਕਿੱਥੇ?
ਆਪਣਾ ਘਰ ਵਾ।
ਅੱਛਾ।
ਘਰੇ।
ਗੁਰਦੁਆਰਾ ਆਪਣਾ।
ਚੱਲ ਆ।
ਠੀਕ ਆ, ਸੰਗਤ ਦੇ ਵਾਸਤੇ ਬਣਾਇਆ ਵਾ।
ਚਲੋ ਆ ਜਾਂਗੇ।
ਚੱਲ ਆ।
ਕਿੱਥੇ ਬਣਾਇਆ?
ਆਪਾਂ ਇੱਥੇ ਹੀ ਤੁਹਾਡੇ ਲਾਗੇ ਹੀ, ਇੱਥੇ ਲਾਗੇ।
ਪੈਸੇ ਫੜ ਲਓ।
ਤੇ ਭਰਾ ਭਰੂ ਹੈਗੇ ਆਪਣੇ?
ਨਹੀਂ, ਕੱਲਾ ਹੀ ਆ ਮੈਂ।
ਤੇ ਕੋਈ ਭਰਾ ਨਹੀਂ ਹੈਗਾ?
ਨਹੀਂ।
ਆ ਜਾਓ ਬਾਹਰ ਫਿਰ।
ਤੇ ਪ੍ਰਸ਼ਾਦਾ ਪਾਣੀ ਕਿੱਥੋਂ ਛਕਦੇ ਜੇ?
ਛਕ ਲਈਦਾ ਦੁਕਾਨ ਤੋਂ।
ਦੁਕਾਨ ਤੋਂ। ਇੱਥੇ ਕਿੰਨਾ ਕੁ ਚਿਰ ਹੋ ਗਿਆ ਰਹਿੰਦਿਆਂ ਨੂੰ?
ਹੁਣ ਤੇ ਹੋ ਗਏ 3-4 ਸਾਲ।
ਅੱਛਾ, 3-4 ਸਾਲ ਹੋ ਗਏ ਰਹਿੰਦਿਆਂ ਨੂੰ।
ਹਾਂ।
ਆਇਓ ਬੜਾ ਵੇਖਾ ਵੀਰ, ਕਿੱਡੀਆਂ ਤਗੜੀਆਂ ਜੜਾਵਾਂ ਬਣੀਆਂ ਪਈਆਂ।
ਬਾਹਰ ਚੱਲੋ।
ਗਿੰਦੂ ਕੱਢੀ ਬਾਪੂ ਨੂੰ ਬਾਹਰ ਕੱਢੀ।
ਤੇ ਬਾਹਰ ਕੀ ਕਰਨਾ, ਚਾਹ ਪਾਣੀ ਪੀਣਾ ਮੈਂ ਤੇ।
ਬਾਪੂ ਜੀ ਆਜੋ, ਆਪਾਂ ਤੈਨੂੰ ਲੈਣ ਹੀ ਤੇ ਆਏ ਆ। ਆਵੇ ਗੱਡੀ ਲੈਂਦੀ ਆਪਾਂ।
ਆਪਾਂ ਉੱਥੋਂ ਦਾ।
ਆਜੋ।
ਨਹੀਂ ਨਹੀਂ, ਅਜੇ ਨਹੀਂ, ਅਜੇ ਮੈਂ ਚਾਹ ਪਾਣੀ ਪੀਣਾ।
ਆ ਬਾਪੂ, ਚਾਹ ਪਾਣੀ ਪੀ ਲੈਂਦੇ ਆਪਾਂ, ਅਸੀਂ ਤੇਰੇ ਪੁੱਤ ਆਏ ਆ।
ਆ ਜਾਓ, ਆ ਜਾਓ, ਬਾਹਰ ਆ ਜਾਓ, ਆ ਜਾਓ।
ਵੇਖੋ ਗੁਰਾ ਕੀ ਹਾਲ ਬਣਿਆ ਪਿਆ, ਵੇਖੋ ਬਾਪੂ ਦਾ।
ਆ ਜਾਓ, ਆ ਜਾਓ ਜੀ, ਬਾਹਰ ਆ ਜਾਓ।
ਆਜੋ ਬਾਪੂ ਜੀ, ਬਾਹਰ ਆਜੋ। ਆ ਵੇਖੋ ਵੀਰ, ਅਸੀਂ ਅੱਜ ਅੰਮ੍ਰਿਤਸਰ ਜਿਹੜਾ ਮਾਨਾਵਾਲ ਲਾਗੇ ਟੋਲ ਪਲਾਜ਼ਾ ਵਾ, ਉੱਥੇ ਆਏ ਸੀਗੇ ਤੇ ਸਾਨੂੰ ਕਿਸੇ ਵੀਰ ਨੇ ਦੱਸ ਪਾਈ ਸੀ ਵੀ ਇੱਥੇ ਆ ਝੁੱਗੀ ਦੇ ਵਿੱਚ ਇੱਕ ਬਜ਼ੁਰਗ ਬਾਪੂ ਰਹਿੰਦਾ ਵਾ। ਤੇ ਵੇਖੋ ਝੁੱਗੀ ਵੀ ਵੇਖੋ ਕਿੱਦਾਂ ਪਾਟੀ ਪਈ ਆ। ਆ ਵੇਖੋ, ਆ ਕੱਖ ਕੰਨ ਵੇਖੋ, ਨਾਲ ਹੀ ਆ ਬਿਜਲੀ ਦੇ ਉੱਤੋਂ ਤਾਰਾਂ ਲੰਘਦੀਆਂ। ਰੱਬ ਨਾ ਕਰੇ ਕੋਈ ਸਪਾਰਕ ਹੋ ਜੇ ਤੇ ਬਾਪੂ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਕੀ ਬਾਪੂ ਨਾਲ ਬਣਿਆ। ਤੇ ਆ ਵੇਖੋ, ਮੈਂ ਤੁਹਾਨੂੰ ਉਤਲੇ ਬੰਨੇ ਤਾਰਾਂ ਵਿਖਾਉਣ ਡਿਆ, ਵੱਡੀਆਂ ਲਾਈਨਾਂ ਲੰਘਣ ਡਈਆਂ ਵਾ। ਨਾਲ ਖੰਭਿਆਂ ਦੇ ਨਾਲ ਵਿਚਾਰੇ ਬਜ਼ੁਰਗ ਨੇ ਆਪਣੀ ਝੌਂਪੜੀ ਬੰਨ੍ਹ ਕੇ ਤੇ ਆਪਣਾ ਗੁਜ਼ਾਰਾ ਕਰ ਰਿਹਾ ਵਾ।
ਇਹ ਰਹਿਣ ਦੇ।
ਤੇ ਰਹਿਣ ਦੇ, ਕੋਈ ਗੱਲ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਹਾਂ, ਆ ਜਾਓ ਬਾਪੂ ਬਾਹਰ, ਆ ਜਾਓ ਬਾਹਰ, ਆ ਜਾਓ। ਹੈਂ? ਆ ਇਹ 'ਚ ਕੀ ਆ? ਚੱਪਲਾਂ ਵਾ?
ਚੱਪਲਾਂ ਵਾ।
ਬੋਤਲਾਂ 'ਚ ਕੀ ਆ? ਉਹੀ ਭੰਨ ਬਣਾਈਆਂ ਨੇ।
ਆ ਵੇ ਕਿੰਨੂ।
ਆ ਜਾਓ ਬਾਪੂ ਜੀ, ਆ ਜਾਓ ਬਾਹਰ, ਆ ਜਾਓ। ਆ ਵੇਖੋ ਬਾਪੂ ਜੀ, ਕੀ ਗੱਲ ਹੈ? ਜੜਾਵਾਂ ਕਰੋਗੇ ਦੀਆਂ ਬਣੀਆਂ ਵਾ?
ਤੇਰੀ ਜੜੀ ਬਣੀ।
ਹੈਂ?
ਬਹੁਤ ਜੜੀਆਂ ਬਣੀਆਂ।
ਤੇ ਲਵਾਈਆਂ ਲਵਾਈਆਂ ਨਹੀਂ ਇਹ?
ਨਹੀਂ, ਇਹ ਨਹੀਂ ਲਵਾਈ।
ਅੱਛਾ।
ਪਹਿਲੋਂ ਮਨਾ ਤੇ ਫੇਰ ਹੋ ਗਿਆ ਸੀ ਇਹ।
ਅੱਛਾ, ਅੱਛਾ। ਤੇ ਪਿੰਡ ਕਿਹੜਾ ਦੱਸਿਆ? ਤਲਵੰਡੀ?
ਤਲਵੰਡੀ ਡੋਗਰਾਂ।
ਤਲਵੰਡੀ ਡੋਗਰਾਂ। ਤੇ ਪਰਿਵਾਰ 'ਚ ਕੋਈ ਨਾ ਕੋਈ ਜੀ ਤੇ ਆਪਣੇ ਰਹਿੰਦਾ ਹੀ ਹੋਊਗਾ ਇੱਥੇ?
ਪਰਿਵਾਰ ਨੂੰ ਤੁਸੀਂ ਕੀ ਕਹਿਣਾ, ਤੁਸੀਂ ਗੱਲ ਕਰੋ ਜਿਹੜੀ।
ਮੈਂ ਤੁਹਾਨੂੰ ਵੈਸੇ ਪੁੱਛਣ ਡਿਆ ਵਾਂ, ਕੋਈ ਨਾ ਕੋਈ ਜੀ ਤੇ ਹੋਊਗਾ ਹੀ।
ਨਹੀਂ, ਪਰਿਵਾਰ ਚ ਨਹੀਂ ਸਾਡਾ ਕੋਈ।
ਹੈਂ?
ਕੱਲਾ ਹੀ ਆ।
ਕੱਲਾ ਹੀ ਆ ਕੀ?
ਕੱਲਾ ਰਹਿੰਦਾ।
ਅੱਛਾ।
ਪਰਿਵਾਰ ਵੀ ਤੁਹਾਨੂੰ ਦਿਖਾ ਦਾਂਗੇ।
ਅੱਛਾ, ਤਲਵੰਡੀ ਡੋਗਰਾਂ। ਜਿੱਥੇ ਆਪਾਂ ਵਿਆਹ ਕੀਤਾ, ਉਹ ਕਿਹੜਾ ਡੋਗਰਾ ਸੀ?
ਪਰਿਵਾਰ ਵੀ ਤੁਹਾਨੂੰ ਦਿਖਾ ਦਾਂਗੇ।
ਉਹ ਖੱਬੇ ਡੋਗਰਾ ਸੀ।
ਛੱਡ ਪਰੇ, ਆ ਜਾ ਬਾਹਰ ਤੂੰ।
ਆ ਜਾਓ ਬਾਪੂ ਜੀ, ਆ ਜਾਓ ਬਾਹਰ, ਆ ਜਾਓ। ਆ ਜਾਓ ਬਾਹਰ, ਆ ਜਾਓ। ਇੱਧਰ ਦੇਖੋ। ਆ ਬਾਪੂ ਜੀ, ਚੰਗੀ ਤਰ੍ਹਾਂ ਗੁੰਦੂ ਆ ਸਿਰ ਕੱਢ ਕੇ ਤੇ ਪਰਨਾ ਬੰਨ੍ਹ ਬਾਪੂ ਦੇ।
ਬਾਪੂ ਇੱਧਰ ਆ, ਪਰਨਾ।
ਆਏ ਬਾਪੂ ਜੀ, ਪਰਨਾ ਬੰਨ੍ਹਦਾ ਵੀਰ।
ਬਾਹਰ ਇਹਦਾ ਬਾਣਾ ਪਾਇਆ।
ਆ ਵੇਖੋ। ਆ, ਨਹੀਂ ਬਾਪੂ ਜੀ, ਆ ਰਹਿਣ ਦੋ, ਪਰਨਾ ਚੰਗੀ ਤਰ੍ਹਾਂ ਬੰਨ੍ਹਦਾ ਉਹ। ਗਿੰਦੂ, ਇੱਕ ਵਾਰੀ ਆ ਖੋਲ, ਜੜਾਵਾਂ ਵਿਖਾ ਸਾਰੀਆਂ। ਆ ਵੇਖੋ ਵੀਰ, ਜੜਾਵਾਂ ਵੇਖੋ ਬਜ਼ੁਰਗ ਦੀਆਂ। ਪਤਾ ਨਹੀਂ ਕਿੰਨਾ ਕੁ ਚਿਰ ਹੋਇਆ ਨਹਾਤੇ ਨੂੰ। ਹਾਂ, ਗਿੰਦੂ, ਸਰਵਣ ਕੱਢ ਵਿੱਚੋਂ ਕੋਈ ਜ਼ਰੂਰੀ ਚੀਜ਼ ਚੂਜ਼ ਹੋਵੇ, ਪੈਸੇ ਪੂਸੇ ਕਈ ਵਾਰ ਪਏ ਹੁੰਦੇ ਵਿੱਚ। ਇੱਧਰ ਦੇਖੋ ਵੀਰ ਜੜਾਵਾਂ।
ਅੱਜ ਦੀਆਂ ਥੋੜੀਆਂ ਜੜਾਵਾਂ।
ਹਾਂਜੀ।
ਇਹ ਪਹਿਲਾਂ ਸਿਰ ਮਨਾਤਾ ਹੀ ਮੈਂ।
ਇੱਧਰ ਦੇਖੋ ਬਾਪੂ, ਇੱਧਰ ਕਰੀਂ, ਇੱਧਰ ਨੂੰ ਕਰੀਂ। ਇੱਧਰ ਦੇਖੋ ਵੀਰ ਜੜਾਵਾਂ ਬਾਪੂ ਦੀਆਂ। ਇੱਧਰ ਦੇਖੋ। ਜੜਾਵਾਂ ਵੇਖ ਲਓ ਥੱਲੇ ਲੱਗਣ ਡਈਆਂ। ਆ ਗਿੰਦੂ ਬੰਨ੍ਹ ਪਰਨਾ। ਖੋਲੀਂ ਬਾਪੂ, ਗਿੰਦੂ ਪਰਨਾ ਬੰਨ੍ਹ ਬਾਪੂ ਦੇ। ਹਾਂ, ਕੀ ਤੂੰ ਫੁੱਲ ਜਾਣਾ ਵਾ? ਹੈਂ? ਆ ਬਾਪੂ ਦੇ ਬੰਨ੍ਹ, ਜੜਾਵਾਂ ਬੰਨ੍ਹ ਦੇ।
ਛੱਡ ਪਰੇ ਇਹਨਾਂ ਚੀਜ਼ਾਂ ਨੂੰ, ਦਫਾ ਕਰ।
ਪਰਨਾ ਬੰਨ੍ਹ ਦੇ ਉੱਪਰਲੇ ਬੰਨੇ।
ਬਾਪੂ ਜੀ, ਇਹਨੂੰ ਕਰੋ।
ਆ ਵੇਖੋ ਹਾਲਾਤ, ਤੁਹਾਨੂੰ ਝੌਂਪੜੀ ਦੇ ਅੰਦਰ ਦੇ ਹਾਲਾਤ ਦਿਖਾਉਣ ਡਿਆ ਮੈਂ ਤੁਹਾਨੂੰ। ਆ ਵੇਖੋ ਗਿੰਦੂ, ਆ ਹੀ ਨਹੀਂ ਕੰਮ, ਆ ਹੀ ਨਹੀਂ ਕੰਮ ਤਲਾਈ ਉੱਥੇ ਧੋ ਕੇ।
ਉਹ ਰਜਾਈ ਵੀ ਪਈ ਆ।
ਕੱਢ ਲਾ, ਕੱਢ ਰਜਾਈ, ਰਜਾਈ ਤਲਾਈ ਕੱਢ, ਬਿਸਤਰਾ ਕੰਮ ਆਏ ਨੇ ਉਹਦੇ। ਆਪਣਿਆਂ ਦੇ ਵੀ ਏਦਾਂ ਹੀ ਗੰਦੇ ਹੋ ਜਾਂਦੇ ਨੇ ਜਿਹੜੇ ਟਾਇਲਟ ਕਰਦੇ ਆ। ਫੇਰ ਧੋ ਕੇ ਆਪਾਂ ਫੇਰ ਮਸ਼ੀਨ ਮਸ਼ੂਨ ਆਪਣੇ ਕੋਲ ਹੈਗੀ ਆ, ਕਿਉਂਕਿ ਆਪਾਂ ਜੇ ਏਦਾਂ ਸੁੱਟਾਂਗੇ ਤੇ ਏਦਾਂ ਤੇ ਫੇਰ ਚੰਗੇ ਭਲੇ ਆਏ। ਹਾਂ, ਆਹ ਵੇਖੋ ਹਾਲਤ ਬਾਪੂ ਦੇ।
ਹਨਾ ਹਲੋ ਲੈ ਜਾ।
ਬਸ ਇਹੀ ਚੱਕਰ ਦੋਨੇ ਚੀਜ਼ਾਂ ਬਹੁਤ।
ਚੱਕੋ ਚੱਕੋ ਚੱਕੋ। ਗਿੰਦੂ ਇੱਕ ਸਾਈਡ ਤੇ ਰੱਖ, ਉਹਦੇ ਉੱਤੇ ਰੱਖ।
ਥੱਲੇ ਤੋਂ
ਹੋਰ ਠੀਕ ਆ ਵੀਰੇ? ਆਪਾਂ ਕੱਲ ਵੀ ਮਿਲੇ ਨਹੀਂ ਆ? ਕੱਲ ਪਰਸੋਂ
ਇਹ ਕੱਲ੍ਹ ਮਿਲੇ।
ਪਰਸੋਂ ਜਦ ਮੈਂ ਇੱਥੇ ਆਇਆ ਸੀਗਾ, ਮੈਨੂੰ ਲੱਗਦਾ ਜਿਵੇਂ ਆਪਾਂ ਮਿਲੇ ਹੁੰਦੇ ਆ।
ਨਹੀਂ ਹੋਰ ਵੀ
ਤੁਹਾਡੀਆਂ ਵੀਡੀਓ ਬਹੁਤ ਬਹੁਤ ਵੇਖੀਆਂ ਵੀਡੀਓ ਮੈਂ ਤੁਹਾਡੀਆਂ।
ਤੇ ਆਪ ਜੀ ਦਾ ਕਿਹੜਾ ਪਿੰਡ ਆ? ਚਲੋ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਗਦਲੀ ਹੈ ਜੀ।
ਕਿਹੜਾ?
ਗਦਲੀ, ਗਦਲੀ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਪੈਂਦਾ ਜੰਡਿਆਲਾ ਗੁਰੂ ਦੇ ਨਾਲ ਸਾਈਡ ਤੇ ਗਹਿਰੀ ਮੰਡੀ ਵੇਖਿਆ ਨਾ?
ਹਾਂਜੀ, ਗਹਿਰੀ ਮੰਡੀ ਸੁਣਿਆ ਵਾ, ਸੁਣਿਆ
ਗਹਿਰੀ ਮੰਡੀ ਦੇ ਨਾਲ ਗਿਆ।
ਹਾਂਜੀ, ਗਹਿਰੀ ਮੰਡੀ, ਹਾਂਜੀ, ਉਹਦੇ ਲਾਗੇ ਹੀ ਹੈ।
ਗਹਿਰੀ ਮੰਡੀ। ਠੀਕ ਹੈ ਜੀ। ਤੇ ਇਹ ਬਜ਼ੁਰਗ ਨੂੰ ਜਾਣਦੇ ਤੁਸੀਂ?
ਨਹੀਂ, ਜਾਣਦੇ ਨਹੀਂ, ਇਹ ਸਾਡਾ ਵੀ ਉਹਦਾ ਪਿੰਡ ਦਾ ਉੱਥੇ ਹੈਗਾ ਵਾ ਆਸ਼ਰਮ ਗਦਲੀ ਪਿੰਡ, ਤੇ ਮੈਂ ਸੋ ਕੱਲ ਇੱਥੇ ਵੇਖ ਕੇ ਗਿਆ ਹਾਂ ਤੇ ਮੈਨੂੰ ਮਿਲੇ ਨਹੀਂ। ਉਦਾਂ ਮੈਂ ਗੱਲ ਕੀਤੀ, ਸਾਡੇ ਵੀ ਪਿੰਡ ਦਾ ਮੁੰਡਾ ਹੈਗਾ ਤੇ ਉਹਨੂੰ ਮੈਂ ਕਹਿਣਾ ਵੀ ਆਪਾਂ ਬਾਬੇ ਨੂੰ ਜਾਈਏ।
ਅੱਛਾ, ਕਿਹੜਾ ਵੀਰ, ਕਿਹੜਾ ਵੀਰ ਆਸ਼ਰਮ ਚਲਾਉਂਦਾ?
ਉਹ ਸਾਡੇ ਹੈਗੇ ਆ, ਮੈਨੂੰ ਉਹਦਾ ਲਵਦੀਪ ਸਿੰਘ ਆ ਮੁੰਡੇ ਦਾ ਨਾਮ।
ਅੱਛਾ ਜੀ।
ਹਾਂਜੀ।
ਉਹ ਮੈਂ ਨਾ ਇੱਥੇ ਆਇਆ ਸੀਗਾ ਕੱਲ, ਗੁਜਰਾਂ ਦੇ ਕੋਲ ਬੰਦਾ ਛਡਾਉਣ ਆਏ ਸੀਗੇ ਕੱਲ, ਪਰਸੋਂ ਦੀ ਗੱਲ ਆ। ਤੇ ਉੱਥੇ ਇਹ ਕਿਸੇ ਨੇ ਇਹਨਾਂ ਦੀ ਦੱਸ ਪਾਈ ਸੀਗੀ।
ਠੀਕ ਹੈ।
ਤੇ ਅੱਜ ਫਿਰ ਮੈਂ ਕਿਹਾ ਚੱਲ ਜੇਕਰ ਵਾਹਿਗੁਰੂ ਦੀ ਮਿਹਰ ਨਾਲ ਜੇਕਰ ਸੇਵਾ ਮਿਲ ਜੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਪਹਿਲਾਂ ਵੀ ਤੁਸੀਂ ਕਦੀ ਵੇਖਿਆ ਇਹਨਾਂ ਨੂੰ?
ਹਾਂਜੀ, ਮੈਂ ਇੱਥੇ ਲੰਘਦਾ ਰਹਿੰਦਾ ਤੇ ਵੇਂਹਦੇ ਰਹੀਦਾ ਵਿਚਾਰੇ ਨੂੰ।
ਅੱਛਾ।
ਮਾੜੇ ਹੀ ਹਾਲਾਤ ਆ ਤੇ ਮੈਂ ਵੇਖਣ ਡਿਆ ਉੱਦਾਂ, ਤੇ ਮੈਂ ਉਹਨੂੰ ਕਹਿਣ ਡਿਆ ਮੁੰਡੇ ਨੂੰ, ਤੇ ਮੈਨੂੰ ਕਹਿਣ ਡਿਆ ਵੀ ਮੈਂ ਆਊਂਗਾ ਤੇ ਵੇਖ ਕੇ ਜਾਊਂਗਾ।
ਹਾਂਜੀ।
ਉਹ ਮੈਨੂੰ ਕਹਿੰਦਾ ਤੂੰ ਫੋਟੋ ਪਾਈ, ਤੇ ਮੈਨੂੰ ਕਹਿੰਦਾ ਵੀਡੀਓ ਬਣਾ ਕੇ ਤੇ ਮੈਨੂੰ ਫੋਟੋ ਪਾਈ, ਤੇ ਚੱਲ ਅੱਜ ਤੁਸੀਂ ਹੈਗੇ।
ਅੱਛਾ। ਇਹ ਉਹ ਦੂਜਾ ਬਣਿਆ ਪਿਆ, ਜੜਾਵਾਂ ਬਣੀਆਂ ਪਈਆਂ।
ਜਨਾਬ ਆਪਣੇ ਬਹੁਤ ਸਾਰੇ। ਚਲੋ ਬਾਬਾ ਜੀ, ਆਓ ਚੱਲੀਏ।
ਹਾਂਜੀ।
ਨਹੀਂ, ਮੈਂ ਨਹੀਂ ਜਾਣਾ ਕਿਤੇ ਵੀ।
ਪਹਿਲਾਂ ਓਏ ਆਪਾਂ ਰੋਟੀ ਖਾਣੀ ਜਾਣਾ ਇੱਥੇ ਲੱਗ ਹੀ।
ਜਾਣਾ ਪੈਣਾ, ਰੋਟੀ ਖਵਾਉਣੀ ਤੁਹਾਨੂੰ, ਰੋਟੀ ਖਵਾਉਣੀ ਆਜੋ।
ਬਾਪੂ ਜੀ ਤੇਰੇ ਬੱਚੇ ਆ।
ਆਹ ਰਾੜੇ ਕੰਬਲ ਵਿੱਚ, ਕੰਬਲ ਕੁੰਬਲ ਰਾੜੇ ਮੈਂ ਸਾਂਭ ਲੈਣਾ।
ਆ ਫੜੋ।
ਨਹੀਂ, ਮੈਂ ਨਹੀਂ ਜਾਂਦਾ ਨਾ ਕਿਤੇ।
ਹਾਂ, ਉਹ ਤੁਹਾਡੇ ਬੱਚੇ ਹੀ ਅਸੀਂ।
ਨਹੀਂ, ਮੈਂ ਨਹੀਂ ਜਾਂਦਾ ਕਿਤੇ ਵੀ, ਜਾਓ।
ਤੁਸੀਂ ਹੁਣੇ ਕਿਹਾ ਨਾ, ਆਪ ਜੀ ਨੇ ਹੁਣੇ ਕਿਹਾ ਨਾ ਕਿ ਤੁਹਾਡੇ ਨਾਲ ਮੈਂ ਚੱਲਦਾ।
ਨਹੀਂ ਨਹੀਂ ਨਹੀਂ, ਮੈਂ ਇੱਥੇ ਕੀ ਕਰਨਾ ਯਾਰ?
ਉਹ ਗੁਰਦੁਆਰੇ ਪ੍ਰਸ਼ਾਦ
ਮੈਂ ਟਿਕਾਣੇ, ਮੈਂ ਆਪਣਾ ਟਾਈਮ ਪਾਸ ਕਰਦਾ, ਰੋਟੀ ਪਾਣੀ ਖਾਂਦਾ ਕਿ ਨਹੀਂ?
ਟਾਈਮ ਵਧੀਆ ਪਾਸ ਹੋਊ ਤੁਹਾਡਾ, ਨਹਾ ਧਵਾ ਕੇ ਵਧੀਆ ਟਾਈਮ ਵਧੀਆ ਰਹੋਗੇ।
ਨਹੀਂ ਵਧੀਆ। ਨਹੀਂ, ਮੈਂ ਨਹੀਂ ਜਾਂਦਾ।
ਆਓ ਚੱਲੀਏ, ਆਜੋ।
ਆ, ਚੱਲ ਪ੍ਰਸ਼ਾਦਾ ਛਕ ਕੇ ਆਏ ਜੋ।
ਨਹੀਂ, ਮੈਂ ਠੀਕ ਹੈ ਇੱਥੇ।
ਰੋਟੀ ਖਾ ਕੇ ਆਜੋ ਸਾਡੇ ਨਾਲ।
ਚਲੋ ਆ ਜਾਂਦੇ ਆ।
ਹਾਂ,
ਚਲੋ ਫਿਰ।
ਕਿੱਥੇ ਕਿੱਥੇ ਕਰੋ ਗੁਰਦੁਆਰਾ?
ਆਵੇ ਇੱਥੇ ਲੱਗ ਗਿਆ ਜਿਹੜਾ ਬਾਬੇ ਸ਼ਹੀਦੀ।
ਅੱਛਾ।
ਹਾਂ ਚੱਲ।
ਹਾਂ, ਬਾਬੇ ਦੀਪ ਸਿੰਘ ਦੀ, ਬਾਬੇ ਸ਼ਹੀਦੀ।
ਮੈਂ ਨਹੀਂ
ਬਾਪੂ ਜੀ ਪਾ ਲੈਂਦਾ ਵਾ, ਆ ਬੱਚਾ ਪਾਉਂਦਾ ਵਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਕੋਈ
ਮੈਂ ਪਾਰਨਾ ਕੋਈ
ਚੱਲ ਪਾ ਲੈਂਦੇ ਬਾਪੂ ਨੂੰ। ਮੈਨੂੰ ਆ ਨਾਲ ਬਾਪੂ ਦਾ ਹੱਥ ਪਵਾ। ਬਾਪੂ ਚੱਲ ਜਿਹੜਾ ਪਾਉਂਦਾ ਉਹਨੂੰ ਪਾ ਦੇ, ਬਾਕੀ ਤੂੰ ਪਾ, ਫੜ ਉਹ ਕੰਬਲ ਫੜ।
ਨਹੀਂ, ਮੈਂ ਪਾ ਲੂੰਗਾ ਆਪੇ ਹੀ।
ਆਪਾਂ ਕੱਢ ਲਿਆ ਵੀ ਯਾਰ,
ਨਾ ਚੱਕਦੇ ਬਾਬਾ ਜੀ, ਉਹ ਰਹਿਣ ਦੋ।
ਆਹ ਫੜ, ਉਹ ਕੀ ਆ?
ਉਹ ਵਧੀਆ।
ਉਹ ਵੀ ਕੱਢ
ਰਹਿਣ ਦੇ, ਰਹਿਣ ਦੇ।
ਬਾਬਾ ਜੀ, ਉਹ ਰਹਿਣ ਦੋ।
ਹਾਂ ਬਸ ਠੀਕ ਆ। ਗਿੰਦੂ ਗੱਡੀ 'ਚ ਰੱਖ ਇਹ ਰੱਖ ਗੱਡੀ 'ਚ।
ਉਹ ਥੱਲੇ ਬਾਹਲੇ ਥੱਲੇ ਮਾੜੇ
ਆ ਸਰਵਣ ਮਾਰ ਲੋਕ ਦੀ ਬਾਪੂ ਨੂੰ। ਸਿਕੰਦਰ ਬਾਪੂ ਦਾ ਹੱਥ ਫੜ।
ਚੱਲ ਆਓ ਆਜੋ।
ਸੜਕ ਕ੍ਰਾਸ ਕਰਨੀ ਹੈ ਹਨਾ, ਪਰ ਕਰਦਾ ਤਾਂ ਰੋਜ਼ ਰਹਿੰਦਾ ਹੀ ਹੋਊਗਾ ਸੜਕ ਕ੍ਰਾਸ, ਪਰ ਆਪਾਂ ਨੂੰ ਤਾਂ ਡਰ ਲੱਗਣ ਨਾ। ਦੇਖੋ ਚੋਲਾ ਪਾਇਆ ਬਾਪੂ ਨੇ ਤੇ ਹਾਲਾਤਾਂ ਦਾ ਮਾਰਿਆ ਲੱਗਦਾ ਬਾਪੂ। ਤਾਂ ਫੜ ਲਓ ਬਾਪੂ ਜੀ, ਆਪਾਂ ਪ੍ਰਸ਼ਾਦਾ ਛਕ ਕੇ ਆਉਂਦੇ ਆ।
ਆ, ਰਹਿਣ ਦੋ।
ਕੋਈ ਗੱਲ ਨੀ, ਮਾਰ ਲੈਂਦੇ ਲੁੱਕ, ਮਾਰ ਲਓ, ਮਾਰ ਲਓ ਬੁੱਕ।
ਨਹੀਂ ਨਹੀਂ, ਬੰਨ ਹੀ ਇਹ ਰੱਖੀ ਤੀ ਨਾ।
ਹਾਂ, ਮਾਰ ਲਓ ਬੁੱਕਲ।
ਰੋਡ ਵਗਦਾ ਤੇ ਬੜਾ ਔਖਾ ਵਾ ਉਦਾਂ ਇਹਨਾਂ ਬਜ਼ੁਰਗਾਂ ਵਾਸਤੇ ਸਰਵਾਈਵ ਕਰਨਾ। ਵੇਖੋ ਵੀਰ ਕਿੰਨਾ ਗੰਦ ਵਾ ਜਿੱਥੇ ਰਹਿ ਰਿਹਾ ਬਾਪੂ। ਆ ਤੁਹਾਨੂੰ ਮੈਂ ਗੰਦ ਵਿਖਾਉਣਾ, ਲਾਗੇ ਗੰਦ ਦੇ ਵਿੱਚ ਝੌਂਪੜੀ ਪਾਈ ਆ ਬਜ਼ੁਰਗ ਨੇ। ਤੇ ਆਪਾਂ ਵੇਖੋ ਵੀ ਹਾਲਾਤ ਇੰਨੇ ਮਾੜੇ ਹਾਲਾਤ ਆ ਕਿ ਲਾਗੇ ਬੰਨੇ ਕੂੜਾ ਹੀ ਕੂੜਾ ਵਾ, ਕੂੜਾ ਹੀ ਕੂੜਾ ਬਾਪੂ ਦੇ ਲਾਗੇ ਬੰਨੇ। ਤੇ ਚਲੋ ਵਾਹਿਗੁਰੂ ਨੇ ਸੇਵਾ ਦਿੱਤੀ ਤੇ ਅੱਜ ਸੇਵਾ ਲੇਖੇ ਲਾਵੇ ਵਾਹਿਗੁਰੂ ਸਿਕੰਦਰ ਵੀਰ ਹੋਣਾ ਦੀ, ਗਿੰਦੂ ਵੀਰ ਹੋਣਾ ਦੀ, ਗੋਰੇ ਵੀਰ ਹੋਣਾ ਦੀ। ਚਲ ਆ ਜਾਓ ਬਾਪੂ ਜੀ, ਆ ਜਾਓ ਚੱਲੀਏ, ਚਲ ਆ ਜਾਓ। ਕਮਰ ਕਸਾ ਬੰਨ ਲੈਂਦੇ ਬਾਪੂ ਨੂੰ। ਹਾਂ ਹਾਂ, ਲੈ ਲਓ, ਲੈ ਲਓ, ਲੈ ਲਓ, ਆ ਜਾਓ। ਚਲੋ ਸਿਕੰਦਰ ਫੜ ਹੱਥ ਬਾਪੂ ਦਾ। ਬਾਪੂ ਨਾਲ ਹੀ ਆ, ਬੈਗ ਨਾਲ ਹੀ ਆ ਤੁਹਾਡੇ। ਹਾਂ ਚਲੋ ਚਲੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਵੀਰੇ ਆ ਅੰਮ੍ਰਿਤਸਰ ਜਿਹੜਾ ਉਹ ਅੰਮ੍ਰਿਤਸਰ ਦਾ ਜਿਹੜਾ ਰੋਡ ਆ, ਆ ਜਿਹੜਾ ਅੱਗੇ ਜਲੰਧਰ ਦਾ ਰੋਡ ਵਾ ਤੇ ਟੋਲ ਪਲਾਜ਼ਾ ਨਾਲ ਹੀ ਟੋਲ ਪਲਾਜ਼ਾ ਵਾ ਜਿਹੜਾ ਅੰਮ੍ਰਿਤਸਰ ਨਿਕਲਦਾ ਸਾਰੀ ਜਲੰਧਰ ਰੋਡ ਤੇ ਟੋਲ ਪਲਾਜ਼ਾ ਵਾ। ਉੱਥੋਂ ਬਾਪੂ ਦੀ ਆ ਝੁੱਗੀ ਸੀਗੀ, ਉੱਥੋਂ ਲੈ ਕੇ ਹੁਣ ਬਾਪੂ ਨੂੰ ਹੁਣ ਆਪਾਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ। ਚਲੋ ਵਾਹਿਗੁਰੂ ਮਿਹਰ ਕਰੇ। ਸੜਕ ਬਹੁਤ ਜ਼ਿਆਦਾ ਵਗ ਰਹੀ ਆ। ਚਲ ਆ ਜਾਓ।
ਉਹ ਤਾਂ ਝੋਲਾ ਰਹਿ ਗਿਆ ਭਾਈ, ਝੋਲਾ।
ਝੋਲਾ ਵੇ ਬਾਪੂ, ਝੋਲਾ ਵੀ ਫੜ ਲਿਆ, ਫੜ ਲਿਆ ਝੋਲਾ, ਧਿਆਨ ਨਾਲ। ਵਾਹਿਗੁਰੂ। ਬਿਠਾ ਬਾਪੂ ਨੂੰ। ਤੇ ਤੁਹਾਨੂੰ ਪਤਾ ਕਿ ਅੱਜ ਠੰਡ ਬਹੁਤ ਜ਼ਿਆਦੀ ਆ ਤੇ ਚਲੋ ਸੇਵਾ ਲੇਖੇ ਲਾਵੇ ਵਾਹਿਗੁਰੂ। ਹੁਣ ਬਾਪੂ ਨੂੰ ਲੈ ਕੇ ਆਪਾਂ ਚੱਲੇ ਆ। ਰੱਖ ਦੇ ਸਮਾਨ ਬਾਪੂ ਜੀ, ਇੱਥੇ ਰੱਖ ਲਓ, ਰੱਖ ਲਓ ਸਮਾਨ। ਆ ਜਾਓ।
ਇਹ ਦਵਾਈ ਆ।
ਦਵਾਈ ਬਾਪੂ ਦੀ। ਚਲ ਆ ਜਾਓ ਬਾਪੂ ਜੀ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰੇ ਜਿਹੜਾ ਸਾਹਮਣੇ ਤਰਨ ਤਾਰਨ ਨੂੰ ਜਾਂਦਾ ਜਿਹੜਾ ਪੁਲ ਵਾ, ਉੱਥੇ ਆ ਬਾਪੂ ਨੂੰ ਇਹ ਲੈ ਕੇ ਚੱਲੇ ਆ।